ਪੰਦਰਾਂ ਦਿਨ ਉਹਦੇ ਵਿਆਹ ਨੂੰ ਨਹੀਂ ਹੋਏ। ਅੱਜ ਉਹਦਾ ਕਿਸੇ ਮੀਆਂ ਬੀਬੀ ਦਾ ਆਪਸੀ ਝਗੜਾ ਸੀਗਾ, ਭਰਾ ਉਹਦਾ ਆਇਆ ਜੇ, ਪੰਦਰਾਂ ਵੀਹ ਬੰਦੇ ਜਿਹੜੇ ਅਣਪਛਾਤੇ ਲੈ ਗਿਆ ਜੇ, ਹਥਿਆਰਾਂ ਨਾਲ ਲੈਸ ਹੋ ਕੇ ਆਏ ਸੀਗੇ।
ਅੰਮ੍ਰਿਤਸਰ 'ਚ ਨਵ-ਵਿਵਾਹਿਤ ਪਤੀ-ਪਤਨੀ ਦੀ ਆਪਸੀ ਤਕਰਾਰ ਕਾਰਨ ਲਡ਼ਕਾ ਪਰਿਵਾਰ ਨੇ ਪੁਲਸ ਦੀ ਢਿੱਲੀ ਕਾਰਗੁਜ਼ਾਰੀ ਨੂੰ ਲੈ ਕੇ ਥਾਣੇ ਅੱਗੇ ਰੋਸ ਧਰਨਾ ਕੀਤਾ। ਦਿਨੇਸ਼ ਕੁਮਾਰ ਦਾ ਵਿਆਹ ਆਤਮਾ ਨਾਂ ਦੀ ਲਡ਼ਕੀ ਨਾਲ ਇੱਕ ਮਹੀਨਾ ਪਹਿਲਾਂ ਬਾਰਾਂ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਹੋਇਆ ਸੀ। ਆਪਸੀ ਤਕਰਾਰ ਕਾਰਨ ਲਡ਼ਕੀ ਆਪਣੇ ਪੇਕੇ ਘਰ ਚਲੀ ਗਈ। ਅੱਜ ਸਵੇਰੇ ਲਡ਼ਕੀ ਦੇ ਪਰਿਵਾਰ ਵਾਲੇ ਸਾਮਾਨ ਲੈਣ ਪੁੱਜੇ ਤਾਂ ਲਡ਼ਕੀ ਪਰਿਵਾਰ ਦੇ ਮੈਂਬਰਾਂ ਨੂੰ ਉਨ੍ਹਾਂ ਦੇ ਘਰ ਦਾਖਲ ਹੋ ਕੇ ਹਮਲਾ ਕੀਤਾ।
ਦਿਨੇਸ਼ ਕੁਮਾਰ ਪੰਦਰਾਂ ਦਿਨ ਉਹਦੇ ਵਿਆਹ ਨੂੰ ਨਹੀਂ ਹੋਏ। ਅੱਜ ਉਹਦਾ ਕਿਸੇ ਮੀਆਂ ਬੀਬੀ ਦਾ ਆਪਸੀ ਝਗੜਾ ਸੀਗਾ, ਭਰਾ ਉਹਦਾ ਆਇਆ ਜੇ, ਪੰਦਰਾਂ ਵੀਹ ਬੰਦੇ ਜਿਹੜੇ ਅਣਪਛਾਤੇ ਲੈ ਗਿਆ ਜੇ, ਹਥਿਆਰਾਂ ਨਾਲ ਲੈਸ ਹੋ ਕੇ ਆਏ ਸੀਗੇ, ਜਿਨ੍ਹਾਂ ਵਿੱਚ ਦਾਤਰ ਟੋਕੇ ਸਾਰਾ ਕੁਝ ਸੀਗਾ ਉਹਨਾਂ ਕੋਲ। ਠੀਕ ਆ ਜੀ, ਮਹੱਲਾ ਪੈ ਗਿਆ ਤੇ ਮਹੱਲੇ ਨੇ ਬਚਾਇਆ ਵਾ। ਇੱਕ ਵਾਰੀ ਇਹੀ ਗੱਡੀ ਫੜੀ ਆ, ਗੱਡੀ ਦੇ ਵਿੱਚ ਸੀਗਾ ਜੀ ਹਥਿਆਰ ਸੀਗੇ, ਸਾਰਾ ਕੁਝ ਸੀਗਾ, ਜਿਹੜੀ ਵੀਡੀਓ ਵੀ ਮੈਂ ਬਣਾਈ ਹੈ, ਫੋਟੋਆਂ ਵੀ ਖਿੱਚੀਆਂ। ਬਾਰ-ਬਾਰ ਪੀਸੀਆਰ ਨੂੰ ਕਹਿ ਰਹੇ ਸੀਗੇ ਕਿ ਗੱਡੀ ਫੜ ਲਈ ਜੇ, ਸਮਾਨ ਜੇ ਵਿੱਚ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਪੁਲਿਸ ਪੂਰਾ ਨੂੰ ਸ਼ੈਲਟਰ ਦੇ ਰਹੀ ਹੈ। ਠੀਕ ਆ ਜੀ, ਆਪ ਹੀ ਉਹਨੇ ਸੱਟ ਲਵਾ ਕੇ ਆ ਗਿਆ ਵਾ। ਠੀਕ ਆ ਜੀ, ਆਪ ਹੀ ਫੋਨ ਗਵਾਤਾ ਵਾ, ਸਾਰਾ ਕੁਝ ਆਪ ਕਰਕੇ ਨਾ ਸਾਡੇ ਲਵਾ ਲਿਆ। ਦੇਖੋ, ਅਸੀਂ ਤਿਆਰੀ 'ਚ ਬੈਠੇ, ਅਸੀਂ ਆਪਣੇ ਘਰ ਬੈਠੇ ਆ। ਠੀਕ ਆ ਜੀ, ਬੰਦਾ ਬਾਹਰੋਂ ਆਇਆ, ਕੁੜੀ ਦਾ ਪਿਓ ਆਵੇ, ਮਾਂ ਆਵੇ, ਕੋਈ ਵੱਡਾ ਆਵੇ, ਇਹ ਕੌਣ ਹੁੰਦਾ ਵਿੱਚ ਆਉਣ ਵਾਲਾ? ਠੀਕ ਆ ਜੀ, ਬੰਦਾ ਲੈ ਕੇ ਆਇਆ ਸੀਗਾ ਉਹਨੇ ਆ ਕੇ ਜੀ। ਅਸੀਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਬਾਰ-ਬਾਰ ਕਿਹਾ ਕਿ ਵੀ ਤੁਸੀਂ ਆਓ, ਮੌਕਾ ਆਓ, ਮੌਕੇ ਤੇ ਆ ਕੇ ਦੇਖੋ, ਗੱਡੀ ਇਹਨਾਂ ਨੇ ਭਜਾਤੀ।
ਲੜਾਈ ਕਿਸ ਚੀਜ਼ ਦੀ ਹੈ ਜੀ ਇਹ ਵਿੱਚ ਵੀ?
ਹਾਂਜੀ, ਰੰਜਿਸ਼ ਭਾਜੀ ਮੀਆਂ ਬੀਬੀ ਦਾ ਆਪਸੀ ਝਗੜਾ ਵਾ।
ਰੰਜਿਸ਼ ਕੀ ਹੈ ਵੀ?
ਠੀਕ ਆ ਜੀ, ਚਾਹੀਦਾ ਤਾਂ ਸੀਗਾ ਬੈਠ ਕੇ ਗੱਲ ਕਰਦੇ ਜੀ, ਸਮਾਨ ਲੈਣ ਜਾਣਾ, ਸਮਾਨ ਲੈਣਾ, ਇੱਕ ਮਿੰਟ ਭਾਜੀ। ਠੀਕ ਆ ਜੀ, ਕਹਿੰਦੇ ਸਮਾਨ ਲੈ ਕੇ ਜਾਣਾ, ਸਮਾਨ ਲੈ ਕੇ ਜਾਣਾ। ਠੀਕ ਆ ਜੀ, ਉਹ ਆ ਕੇ ਜੀ ਸਾਰਾ ਕੁਝ ਆ ਕੇ ਉਹਨੇ ਖਿੱਲਰ ਪਾ ਦਿੱਤਾ। ਹੁਣ ਗੱਡੀ ਪੁਲਿਸ ਨੇ ਭਜਾ ਦਿੱਤੀ, ਗੱਡੀ 'ਚ ਵੀ ਸਮਾਨ ਸੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ ਕਿ ਜੇ ਕਾਰਵਾਈ ਨਾ ਹੋਈ ਤਾਂ ਫਿਰ ਅਸੀਂ ਇਸ ਤੋਂ ਵੱਡੇ ਲੈਵਲ ਤੇ ਕੰਮ ਕਰਾਂਗੇ।
ਦਿਨੇਸ਼ ਕੁਮਾਰ ਦੀ ਸ਼ਾਦੀ ਹੋਈ ਨੂੰ ਅਜੇ ਵੀਹ ਬਾਈ ਦਿਨ ਹੋਏ ਨੇ। ਆਸ਼ਮਾ ਨਾਂ ਦੀ ਲੜਕੀ ਹੈ, ਆਸ਼ਮਾ ਜਿਹੜੀ ਹੈ ਨਿਊ ਗ੍ਰੀਨਫੀਲਡ ਦੀ ਰਹਿਣ ਵਾਲੀ ਹੈ। ਇਹਨਾਂ ਇਹਨਾਂ ਦੋਵਾਂ ਦਾ ਆਪਸ ਵਿੱਚ ਕੋਈ ਪਰਿਵਾਰਕ ਡਿਸਪਿਊਟ ਪੈਦਾ ਹੋਇਆ, ਜਿਹਦੇ ਕਰਕੇ ਅੱਜ ਉਹ ਜਿਹੜੇ ਕੁੜੀ ਵਾਲੇ ਨੇ ਉਹ ਘਰੋਂ ਲੜਕੀ ਦਾ ਸਮਾਨ ਲੈਣ ਵਾਸਤੇ ਆਏ ਸੀਗੇ। ਉੱਥੇ ਇਹਨਾਂ ਦਾ ਲੜਾਈ ਝਗੜਾ ਹੋਇਆ। ਦਿਨੇਸ਼ ਕੁਮਾਰ ਵੱਲੋਂ ਐਪਲੀਕੇਸ਼ਨ ਹੀ ਲੈ ਲਈ ਹੈ, ਵੈਰੀਫਾਈ ਕਰਾਂਗੇ, ਜਿਹੜਾ ਦੋਸ਼ੀ ਹੋਊਗਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਫਿਰ ਤੋੜ ਭੰਨ ਵੀ ਕੀਤੀ ਜੀ ਉਹਨਾਂ ਨੇ ਦੱਸਿਆ।
ਮੈਂ ਉਹ ਮੌਕੇ 'ਤੇ ਜਾ ਕੇ ਵੈਰੀਫਾਈ ਕਰਦਾ ਜੀ, ਮੈਨੂੰ ਹੁਣੇ ਇਸ ਬਾਰੇ ਇਨਫੋਰਮੇਸ਼ਨ ਮਿਲੀ ਹੈ, ਮੈਂ ਮੌਕੇ 'ਤੇ ਵੈਰੀਫਾਈ ਕਰਦਾ। ਨਹੀਂ, ਉਹ ਧਰਨਾ ਹੋ ਸਕਦਾ ਕਿਸੇ ਪੁਲਿਸ ਅਫਸਰ ਵੱਲੋਂ ਇਹਨਾਂ ਨੂੰ ਪੂਰਾ ਇਨਸਾਫ ਦੀ ਤਵੱਜੋ ਨਾ ਹੋਈ ਹੋਊਗੀ, ਇਹਨਾਂ ਤਾਂ ਹੀ ਇਹ ਮ, ਸ- ਧਰਨੇ ਦੀ ਜ਼ਰੂਰਤ ਸਮਝੀ ਹੈ। ਬਾਕੀ ਧਰਨੇ ਵਾਲੀ ਕੋਈ ਗੱਲ ਨਹੀਂ, ਇਹਨਾਂ ਕੋਲ ਐਪਲੀਕੇਸ਼ਨ ਲੈ ਲਈ ਹੈ, ਅ, ਜਿਹੜਾ ਦੋਸ਼ੀ ਪਊ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊ।
Bureau report.